ਕਿਸਾਨ ਅੰਦੋਲਨ ਇੱਕ ਵੱਖਰੇ ਅਲਾਮ ਦੇ ਉੱਤੇ ਪਹੁੰਚ ਚੁੱਕਿਆ ਆ, ਜਿੱਥੇ ਕਿਸਾਨ ਹੁਣ ਅਗਾਂਹ ਵੱਲ ਨੂੰ ਵਧਣ ਦੀਆਂ ਗੱਲਾਂ ਕਰ ਰਹੇ ਨੇ, ਦਿੱਲੀ ਦੇ ਵਿੱਚ ਬੈਠਕਾਂ ਚੱਲ ਰਹੀਆਂ ਨੇ, ਪਰ ਉੱਥੇ ਹੀ ਇੱਕ ਪਾਰਟੀ ਜਿਹਨੇ ਮੌਕਾ ਦੇਖ ਕੇ ਚੌਕਾ ਮਾਰਿਆ ਸੀ ਪਹਿਲੇ ਕਿਸਾਨ ਅੰਦੋਲਨ ਦੀ ਸ਼ੁਰੂਆਤ ਵੇਲੇ, ਉਹਦੇ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਕਿਸਾਨ ਹੁਣ ਬਾਰਡਰ ਟੱਪ ਕੇ ਦਿੱਲੀ ਜਾਣਗੇ ਕਿ ਨਹੀਂ ਜਾਣਗੇ, ਇਹ ਤਾਂ ਭਵਿੱਖ ਦੱਸਦਾ ਹੈ ਜਾਂ ਕਿਸਾਨ ਸੋਚ ਸਕਦੇ ਨੇ, ਸਮਝ ਸਕਦੇ ਨੇ ਜਾਂ ਦੱਸ ਸਕਦੇ ਨੇ। ਪਰ ਸਵਾਲ ਖੜਦਾ ਆ ਕਿ ਸ਼੍ਰੋਮਣੀ akalidal ਦਾ ਕੀ ਸਟੇਟਸ ਹੈਗਾ ਇਸ ਪੋਜੀਸ਼ਨ ਦੇ ਉੱਤੇ। ਸ਼੍ਰੋਮਣੀ akalidal ਦੀ ਸੀਨੀਅਰ ਲੀਡਰ ਬੀਬੀ harsimratkaurbadal, ਜਿਹੜੇ ਬਠਿੰਡਾ ਤੋਂ ਐਮਪੀ ਨੇ, ਉਹਨਾਂ ਨੇ ਕਿਸਾਨਾਂ ਦੇ ਨਾਲ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਨਾਲ ਬਹਿ ਕੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਹੈ ਕਿ ਉਹ ਯਾਨੀ ਕਿ ਹਰਸਿਮਰਤ ਕੌਰ ਬਾਦਲ ਕਿਸਾਨਾਂ ਵਾਸਤੇ ਕੀ ਕਰ ਸਕਦੇ ਨੇ, ਕਿਸ ਹੱਦ ਤੱਕ ਕੁਝ ਕਰ ਸਕਦੇ ਨੇ। ਇਸ ਵਾਸਤੇ ਕਿਸਾਨਾਂ ਦੇ ਨਾਲ ਮਿਲ ਕੇ ਇੱਕ ਰਣਨੀਤੀ ਤਿਆਰ ਕੀਤੀ ਗਈ ਹੈ ਕਿ ਉਹ ਕੀ ਕਰਨਗੇ ਤੇ ਕਿਸਾਨ ਕੀ ਕਰਨ। ਇੱਥੇ ਭੁੱਲਣਾ ਨਹੀਂ ਚਾਹੀਦਾ ਕਿ ਸ਼੍ਰੋਮਣੀ akalidal ਉਹ ਪਾਰਟੀ ਹੈ ਜਿਹੜੀ ਪਹਿਲਾਂ ਤਾਂ ਕਾਲੇ ਕਾਨੂੰਨ ਆਉਣ ਤੋਂ ਬਾਅਦ ਉਹਨਾਂ ਦੀ ਤਾਰੀਫ ਕਰਦੀ ਹੈ, ਮੁੜ ਜਦੋਂ ਸੰਘਰਸ਼ ਸ਼ੁਰੂ ਹੁੰਦਾ ਹੈ ਤਾਂ ਕਿਸਾਨਾਂ ਵੱਲ ਨੂੰ ਹੋ ਜਾਂਦੀ ਹੈ। ਹਾਲਾਂਕਿ ਜ਼ਰੂਰ ਚੰਗਾ ਮੌਕਾ ਸਾਂਭਿਆ ਉਸ ਵੇਲੇ ਸ਼੍ਰੋਮਣੀ akalidal ਨੇ, ਚੰਗੀ ਕੋਸ਼ਿਸ਼ ਕੀਤੀ, ਪਰ ਗੱਲ ਇੱਥੇ ਖੜਦੀ ਹੈ ਕਿ ਕਿੰਨਾ ਕੁ ਕਿਸਾਨਾਂ ਦੇ ਹਮਾਇਤੀ ਨੇ। ਹਾਲਾਂਕਿ ਉਹੀ ਤਿੰਨ ਕਾਨੂੰਨਾਂ ਨੂੰ ਸਹੀ ਵੀ ਠਹਿਰਾਉਂਦੇ ਨੇ, ਵਿਰੋਧ ਹੋਣ ਤੇ ਉਹਨਾਂ ਦੇ ਖਿਲਾਫ ਵੀ ਜਾਂਦੇ ਨੇ, ਔਰ ਉਸ ਤੋਂ ਬਾਅਦ ਹੁਣ ਕਿਸਾਨਾਂ ਦੇ ਨਾਲ ਇਹ ਮਹੱਤਵਪੂਰਨ ਮੀਟਿੰਗ ਹਰਸਿਮਰਤ ਕੌਰ ਬਾਦਲ ਦੀ, ਆਪਣੇ ਆਪ 'ਚ ਸਵਾਲ ਖੜਦੇ ਨੇ, ਆਪਣੇ ਆਪ 'ਚ ਗੱਲਾਂ ਚੱਲਦੀਆਂ ਨੇ ਕਿ ਹੁਣ ਕੀ ਕੁਝ ਹੋ ਸਕਦਾ ਆ, ਕਿਸਾਨਾਂ ਦੇ ਨਾਲ akalidal ਕਿਵੇਂ ਖੜਾ ਆ, ਕਿਸ ਹੱਦ ਤੱਕ ਖੜਾ ਆ, ਕਿਸਾਨਾਂ ਦੀ ਗੱਲ ਕਿੱਥੇ ਤੱਕ ਪਹੁੰਚਾਈ ਜਾਵੇਗੀ। ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਕੀ ਕਿਸਾਨਾਂ ਬਾਰੇ ਜੇ ਬੋਲਣਗੇ ਤਾਂ ਕੀ ਬੋਲਣ ਦਿੱਤਾ ਜਾਵੇਗਾ, ਕਿ ਪਹਿਲਾਂ ਵਾਂਗ ਜਦੋਂ ਬੰਦੀ ਸਿੰਘਾਂ ਬਾਰੇ ਗੱਲ ਕਰਦੇ ਸੀ ਤੇ ਸਪੀਕਰ ਜਾਂ ਗ੍ਰਹਿ ਮੰਤਰੀ ਉਹਨਾਂ ਨੂੰ ਚੁੱਪ ਕਰਾ ਦੇਣਗੇ। ਹੁਣ ਸਵਾਲ ਇੱਥੇ ਹੀ ਖੜਦਾ ਹੈ ਕਿ ਆਉਂਦਾ ਸਮਾਂ ਸ਼੍ਰੋਮਣੀ akalidal ਦੇ ਵੱਲੋਂ ਕਿਸਾਨਾਂ ਵਾਸਤੇ ਕੀ ਕੀਤਾ ਜਾਵੇਗਾ। ਗੱਲਾਂ ਤਾਂ ਵੱਡੀਆਂ ਵੱਡੀਆਂ ਹੋ ਗਈਆਂ ਨੇ, ਕਿਸਾਨਾਂ ਨੂੰ ਆਪਣੇ ਵੱਲੋਂ ਦਿਲਾਸਾ ਵੀ ਦੇ ਦਿੱਤਾ ਹੈ, ਉਹਨਾਂ ਨੂੰ ਕੌਨਫੀਡੈਂਸ 'ਚ ਵੀ ਲੈ ਲਿਆ ਗਿਆ ਹੈ। ਹੁਣ ਹਰਸਿਮਰਤ ਬਾਦਲ ਪਾਰਲੀਮੈਂਟ 'ਚ ਕੀ ਕਰਨਗੇ, ਕਿਸਾਨ ਔਨ ਗਰਾਊਂਡ ਕੀ ਕਰਨਗੇ, ਇਹ ਭਵਿੱਖ ਦੱਸੂਗਾ। ਹਰਸਿਮਰਤ ਬਾਦਲ ਕੀ ਬੋਲੇ ਨੇ ਮੀਟਿੰਗ ਦੇ ਵਿੱਚ, ਆਓ ਸੁਣਦੇ ਹਾਂ।
ਕਮੇਟੀ ਅਜੇ ਬਣੀ ਗਈ, ਜੇ ਕਮੇਟੀ ਨਹੀਂ ਬਣੀ ਤਾਂ ਆਪਾਂ ਫਾਈਲ ਵੀ ਕਰਦੀ, ਉੱਥੇ ਹੀ ਲਟਕਿਆ ਰਹੂਗਾ। ਦੂਜਾ, ਸੋਲਾਂ ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਮੈਂ ਤਾਂ ਮੇਰੇ ਕੁਲੀਗ ਜਿਹੜੇ ਮੇਰੇ ਨਾਲ ਰਹੇ ਨੇ, ਮੈਨੂੰ ਲੱਗਦਾ ਕਿ ਵੀਹ ਸਾਲਾਂ 'ਚ ਜਿਹੜਾ ਇੱਕ ਰਾਜ ਸਭਾ ਦੇ ਮੈਂਬਰ 'ਚ ਉਹਨਾਂ ਨੇ ਸ਼ੁਰੂ ਕੀਤਾ ਸੀ, ਸੁਪ੍ਰਿਆ ਸੁਲੇ ਮੇਰੇ ਨਾਲ ਦੋ ਹਜ਼ਾਰ ਨੌਂ ਤੋਂ, ਉਹਨਾਂ ਦਾ ਇੱਕ ਦਰਜਾ ਨਹੀਂ ਤਾਂ ਆਉਣ ਹੀ ਨਹੀਂ ਦਿੰਦੇ। ਇਹ ਸਰਕਾਰ ਦੇ ਹੱਥ 'ਚ ਹੁੰਦਾ, ਉਹ ਕਿਹੜੇ ਆਣਾ ਚ ਦੇਣਾ ਚਾਹੁੰਦੇ ਨੇ ਤੇ ਜਿਹੜਾ ਨਹੀਂ ਦੇਣਾ ਚਾਹੁੰਦੇ। ਆਪਾਂ ਜਿੰਨਾ ਮਰਜ਼ੀ ਇਹ ਲੜਾਈ ਲੜੀ ਜਾਊਗੀ ਜ਼ਮੀਨ ਦੇ ਪੱਧਰ 'ਚ। ਪਾਰਲੀਮੈਂਟ 'ਚ ਅਸੀਂ ਸਿਰਫ ਇੱਕ ਕਲੈਕਟਿਵ ਇੱਕ ਪ੍ਰੈਸ਼ਰ ਪਾ ਸਕਦੇ, ਇਹ ਬਿੱਲ ਰਾਹੀਂ ਕੁਝ ਨਹੀਂ ਹੋਣਾ, ਸੱਚ ਗੱਲ ਆ ਹੈਗੀ। ਇਹ ਜ਼ਮੀਨੀ ਪੱਧਰ 'ਚ। ਇਹ ਦੂਜਾ, ਜੇ ਕਮੇਟੀ ਅਜੇ ਬਣੀ ਨਹੀਂ ਹੈ ਤਾਂ ਇਹ ਐਨੀਵੇ ਵਿੰਟਰ ਸੈਸ਼ਨ ਦੇ ਟਾਈਮ ਤਾਈਂ, ਜਦੋਂ ਤਾਈਂ ਬਣੂਗੇ, ਸਾਡੇ ਕੋਲ ਉਹ ਟਾਈਮ ਹੈਗਾ, ਉਹ ਨਹੀਂ ਚੈੱਕ ਕਰਕੇ ਪਤਾ ਲੱਗ ਜਾਊਗਾ ਕਿ ਜਿਹੜੀ ਕਮੇਟੀ ਨੇ ਕਰਨਾ। ਸੋ ਫਾਰਮੂਲੇ ਆਪਾਂ ਕਰੀਏ ਕਿ ਜ਼ਮੀਨ 'ਚ ਕਿਵੇਂ ਲੜਾਂਗੇ ਤੇ ਉਹ ਜ਼ਮੀਨ ਦੀ ਆਵਾਜ਼ ਪਾਰਲੀਮੈਂਟ 'ਚ ਆਪਾਂ ਕਿਵੇਂ ਇਕੱਠੇ ਹੋ ਕੇ ਚੱਕਾਂਗੇ। ਇਹਦੇ ਵਾਸਤੇ ਹਾਂ, ਜਿਹੜਾ ਇੰਡੀਆ ਅਲਾਇੰਸ ਹੈ, ਸਭ ਤੋਂ ਵੱਡੇ ਨੰਬਰ ਇਹਨਾਂ ਦੇ ਕੋਲ ਨੇ, ਇਹਨਾਂ ਨੂੰ ਆਪਣੇ ਦੂਜੇ ਅਲਾਇੰਸ ਪਾਰਟਨਰਸ ਨੂੰ ਵੀ ਇਕੱਠਾ ਕਰਨਾ ਪਊਗਾ ਤਾਂ ਕਿ ਪਾਰਲੀਮੈਂਟ 'ਚ ਇੱਕ ਅੱਧੀ ਡਿਵਾਈਡ ਹੋਏ ਕਿ ਸਰਕਾਰ ਨਹੀਂ ਕਰੀ, ਬਾਕੀ ਸਾਰੇ ਕਰਨਾ ਚਾਹੁੰਦੇ, ਤੇ ਕਿਸਾਨ ਦੇ ਮੁੱਦੇ 'ਚ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਸੋ ਪਹਿਲੇ ਤਾਂ ਇਹਦੀ ਲੌਬਿੰਗ ਕੀਤੀ ਜਾਏ, ਇਹ ਆਪਣੇ ਸਾਰੇ ਪਾਰਟਨਰਸ ਨੂੰ ਕਨਵਿੰਸ ਕਰਨ। ਬਾਕੀ ਜਿਹੜੇ ਵਿਚਕਾਰਲੇ ਖੜੇ ਨੇ, ਜਿਹੜਾ ਨਾ ਇਹਨਾਂ ਦੇ ਨਾਲ ਹੈ ਨਾ ਉਹਨਾਂ ਦੇ ਨਾਲ ਹੈ, ਸਾਡੇ ਵਰਗੇ, ਉਹਨਾਂ ਨੂੰ ਮੈਂ ਵੀ ਜੋੜ ਸਕਦੀ ਹਾਂ। ਜੋੜ ਕੇ ਆਪਾਂ ਫਿਰ ਅਲਟੀਮੇਟਲੀ ਸਰਕਾਰ ਦੇ ਉੱਤੇ ਉਹ ਕਿਸੇ ਪ੍ਰੈਸ਼ਰ ਥੱਲੇ ਆਉਣ ਨਹੀਂ ਲੱਗੇ। ਮੈਨੂੰ ਪੁੱਛੋ, ਜਿੰਨੀ ਲੜਾਈ ਮੈਂ ਲੜੀ ਆ, ਅੰਦਰ ਦੀ ਗੱਲ ਤਾਂ ਮੈਂ ਜਾਣਦੀ, ਉਹਨਾਂ ਨੇ ਕਿਸੇ ਹਾਲਤ ਤੇ ਨਹੀਂ ਮੰਨ। ਇਲੈਕਸ਼ਨ ਦੇ ਵੇਲੇ ਜਿਹੜਾ ਪ੍ਰੈਸ਼ਰ ਬਣ ਜੂਗਾ, ਉਠਾਇਆ ਕਿਉਂ? ਕਿਉਂਕਿ ਯੂਪੀ ਦੀ ਇਲੈਕਸ਼ਨ ਆ ਰਹੀ ਸੀ। ਬਸ ਇਹਨਾਂ ਇਲੈਕਸ਼ਨ ਦੇ ਟਾਈਮ ਜਿੰਨਾ ਪ੍ਰੈਸ਼ਰ ਆਪਾਂ ਪਾ ਲਾਂਗੇ, ਉਹਦੀ ਸਟ੍ਰੈਟਜੀ ਲੌਂਗ ਟਰਮ ਬਣਾਓ ਕਿ ਆਪਾਂ ਰਲ ਮਿਲ ਕੇ ਕੀ ਕਰ ਸਕਦੇ।
Subscribe to One India channel and never miss an update.